ਇਹ ਕਮਾਉਣ ਵਾਲੇ ਨੂੰ ਪਤਾ ਹੁੰਦਾ ਵੀ ਘਰ ਦਾ ਗੁਜ਼ਾਰਾ ਕਿਹੜੇ ਹਿਸਾਬ ਨਾਲ ਚਲਾਉਣਾ। ਬੱਚੇ ਵੱਡੇ ਹੋ ਕੇ ਇੱਦਾਂ ਮਾਂ ਪਿਓ ਨੂੰ ਕਹਿ ਦਿੰਦੇ ਨੇ ਵੀ ਸਾਡੇ ਲਈ ਤੂੰ ਕੀਤਾ ਹੀ ਕੀ ਆ, ਤੇ ਮਾਂ ਪਿਓ ਨੂੰ ਬਹੁਤ ਦੁੱਖ ਲੱਗਦਾ ਇਹ ਗੱਲ ਸੁਣ ਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਵਾਹਿਗੁਰੂ ਨੇ ਨਾ ਇਹ ਜੋੜੀ ਨੂੰ ਦੇਖੋ ਕਿਵੇਂ ਜੋੜਿਆ। ਇਹ ਜੋੜੀ ਅਪਾਹਜ ਹੋਣ ਦੇ ਬਾਵਜੂਦ ਵੀ ਦੇਖੋ ਸਹੀ ਸਲਾਮਤ ਪੁੱਤਰ ਨੇ ਜਨਮ ਲਿਆ। ਵਾਹਿਗੁਰੂ ਦੇ ਸਭ ਰੰਗ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਵੀਰ ਨੂੰ ਨਾ ਗਾਈਆਂ ਨਵ੍ਹਾਉਣੀਆਂ ਔਖੀਆਂ ਹੋ ਜਾਂਦੀਆਂ ਸੀਗੀਆਂ ਤੇ ਵੀਰ ਨੇ ਦੇਖੋ ਪਾਈਪ ਹੀ ਫਿੱਟ ਕਰਤੀ ਬੁਰਸ਼ ਦੇ ਵਿੱਚ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।
ਜਦੋਂ ਮਾਲਕ ਗਰੀਬ ਬੰਦੇ ਦੇ ਸੁਪਨੇ ਪੂਰੇ ਕਰਦਾ ਨਾ, ਤਾਂ ਉਦੋਂ ਕੋਈ ਚਾਹ ਕੇ ਵੀ ਨਹੀਂ ਰੋਕ ਸਕਦਾ।
ਤਰੱਕੀ ਦੇਖ ਕੇ ਨਾ ਲੋਕ ਸੜਨ ਤਾਂ ਜ਼ਰੂਰ ਲੱਗ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।
ਜਿਹੜਾ ਇਸ ਦਰ ਤੇ ਆ ਕੇ ਝੁਕ ਜਾਂਦਾ, ਪਰਮਾਤਮਾ ਉਸ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੰਦਾ।
ਜਿਹੜਾ ਸੱਚੇ ਦਿਲੋਂ ਵਾਹਿਗੁਰੂ ਲਿਖੂ ਨਾ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।